ਅਡਾਨੀ ਸਮੂਹ ਦੇ ਡਿਜੀਟਲ ਪਲੇਟਫਾਰਮ ਅਡਾਨੀ ਵਨ ਅਤੇ I C I C I bank ਨੇ ਵੀਜ਼ਾ ਦੇ ਨਾਲ ਜਿਹੜੀ ਸਾਂਝੇਦਾਰੀ ਵਿੱਚ ਦੋ ਤਰ੍ਹਾਂ ਦੇ ਕੋ ਬ੍ਰੈਂਡ ਬ੍ਰਾਂਡਡ ਜਿਹੜੇ ਕ੍ਰੈਡਿਟ ਕਾਰਡ ਨੇ, ਉਹ ਲਾਂਚ ਕੀਤੇ ਹਨ। ਇਹ ਜਿਹੜੇ ਲਾਂਚ ਅਡਾਨੀ ਗਰੁੱਪ ਦੇ ਰਿਟੇਲ ਫਾਈਨੈਂਸ ਸਪੇਸ ਵਿੱਚ ਪ੍ਰਵੇਸ਼ ਨੂੰ ਦਰਸਾਉਂਦਾ ਹੈ। ਕਾਰਡ ਧਾਰਕਾਂ ਨੂੰ ਅਡਾਨੀ ਇਕੋਸਿਸਟਮ ਦੇ ਵਿੱਚ ਖਰਚ ਕਰਨ ਤੇ ਸੱਤ ਪਰਸੈਂਟ ਤੱਕ ਅਡਾਨੀ ਜਿਹੜਾ ਰਿਵਾਰਡ ਪੁਆਇੰਟਸ ਦਾ ਦੀ ਜਿਹੜੀ ਉਹ ਪੇਸ਼ਕਸ਼ ਕਰਦਾ ਹੈ। ਇਨਾਮ ਪੁਆਇੰਟ ਅਤੇ ਖਰਚੇ ਦੇ ਲਾਭ: ਕਾਰਡ ਧਾਰਕ ਅਡਾਨੀ ਗਰੁੱਪ ਇਕੋਸਿਸਟਮ ਦੇ ਅੰਦਰ ਖਰੀਦਦਾਰੀ ਕਰਨ ਤੇ ਸੱਤ ਪਰਸੈਂਟ ਤੱਕ ਅਡਾਨੀ ਰਿਵਾਰਡ ਪੁਆਇੰਟ ਹਾਸਲ ਕਰ ਸਕਦੇ ਹਨ। ਇਸ ਵਿੱਚ ਅਡਾਨੀ ਵਨ ਐਪ ਰਾਹੀਂ ਉਡਾਣਾਂ, ਹੋਟਲਾਂ, ਰੇਲ ਗੱਡੀਆਂ, ਬੱਸਾਂ ਅਤੇ ਕੈਬ ਦੀ ਬੁਕਿੰਗ ਦੇ ਨਾਲ ਨਾਲ ਅਡਾਨੀ ਪ੍ਰਬੰਧਿਤ ਹਵਾਈ ਅੱਡੇ ਜਿਹੜੇ ਆ ਉਹਨਾਂ ਦੇ ਅਡਾਨੀ ਸੀ ਐਨ ਜੀ ਪੰਪਾਂ, ਅਡਾਨੀ ਬਿਜਲੀ ਬਿੱਲ ਦੇ ਭੁਗਤਾਨ ਅਤੇ ਰੇਲ ਬੁਕਿੰਗਾਂ ਦੇ ਖਰਚਾ ਸ਼ਾਮਿਲ ਹੈ। ਕਾਰਡ ਦੀਆਂ ਕਿਸਮਾਂ ਅਤੇ ਫੀਸਾਂ। ਅਡਾਨੀ ਵਨ I C I C I bank ਦੇ ਦਸਤਖਤ ਕ੍ਰੈਡਿਟ ਕਾਰਡ, ਸਾਲਾਨਾ ਫੀਸ ਜਿਹੜੀ ਆ ਉਹ ਪੰਜ ਹਜ਼ਾਰ ਰੁਪਏ ਹੈ, ਜੁਆਇਨਿੰਗ ਪ੍ਰੋਫਿਟ ਨੌ ਹਜ਼ਾਰ ਰੁਪਏ। Adani one I C I C I bank platinum credit card, ਸਾਲਾਨਾ ਫੀਸ ਹੈ ਜਿਹੜੀ ਉਹ ਸੱਤ ਸੌ ਪੰਜਾਹ ਰੁਪਏ ਹੈ, ਜੁਆਇਨਿੰਗ ਪ੍ਰੋਫਿਟ ਹੈ ਜਿਹੜਾ ਉਹ ਪੰਜ ਹਜ਼ਾਰ ਰੁਪਏ ਹੈ। ਵਾਧੂ ਜਿਹੜੇ ਇਹਦੇ ਲਾਭ ਨੇ, ਉਹ ਨੇ ਕਾਰਡ ਧਾਰਕ ਪ੍ਰੀਮੀਅਮ ਲਾਊਂਜ ਐਕਸਿਸ, ਮੁਫਤ ਜਿਹੜੀ ਹੈ ਹਵਾਈ ਟਿਕਟਾਂ, ਪ੍ਰਣਾਮ ਮੀਟ ਅਤੇ ਗ੍ਰੀਟ ਸੇਵਾ, ਪੋਰਟਰ ਵਾਈਟ ਵਾਈਟ ਅਤੇ ਪ੍ਰੀਮੀਅਰ ਕਾਰ ਪਾਰਕਿੰਗ ਸੇਵਾ ਵਰਗੇ ਜਿਹੜੇ ਲਾਭਾਂ ਦਾ ਉਹ ਆਨੰਦ ਵੀ ਲੈ ਸਕਦੇ ਨੇ। ਵਾਧੂ ਵਿਸ਼ੇਸ਼ ਅਧਿਕਾਰਾਂ ਦੇ ਵਿੱਚ ਡਿਊਟੀ ਮੁਕਤ ਆਊਟਲੈਟਾਂ ਤੇ ਛੋਟ ਹੈ ਅਤੇ ਹਵਾਈ ਅੱਡਿਆਂ ਦੇ ਐਫ ਐਂਡ ਬੀ ਖਰਚਿਆਂ 'ਤੇ ਬਚਤ ਹੈ, ਮੁਫਤ ਜਿਹੜਾ ਮੂਵੀ ਟਿਕਟਾਂ ਅਤੇ ਕਰਿਆਨੇ ਉਪਭੋਗਤਾਵਾਂ ਅਤੇ ਅੰਤਰਰਾਸ਼ਟਰੀ ਖਰਚਿਆਂ 'ਤੇ ਅਡਾਨੀ ਰਿਵਾਰਡ ਪੁਆਇੰਟ ਜਿਹੜੇ ਆ ਉਹ ਸ਼ਾਮਿਲ ਹਨ। ਜਿਹੜਾ ਗਰੁੱਪ ਦਾ ਬਿਆਨ ਆ, ਉਹ ਤੁਹਾਨੂੰ ਦੱਸਦੇ ਹਾਂ। ਜੀਤ ਅਡਾਨੀ, ਡਾਇਰੈਕਟਰ, ਅਡਾਨੀ ਗਰੁੱਪ ਨੇ ਅਡਾਨੀ ਵਨ ਪਲੇਟਫਾਰਮ ਦੁਆਰਾ ਪੇਸ਼ ਕੀਤੀ ਗਈ ਸਹੂਲਤ ਅਤੇ ਪਹੁੰਚਯੋਗਤਾ ਨੂੰ ਉਜਾਗਰ ਜਿਹੜਾ ਉਹ ਕੀਤਾ ਹੈ, ਜੋ ਕਿ ਵੱਖ-ਵੱਖ ਬੀ ਟੂ ਸੀ ਕਾਰੋਬਾਰਾਂ ਨੂੰ ਡਿਜੀਟਲ ਸਪੇਸ ਦੇ ਵਿੱਚ ਜੋੜਦਾ ਹੈ। I C I C I bank ਦੇ ਕਾਰਜਕਾਰੀ ਨਿਰਦੇਸ਼ਕ ਰਾਕੇਸ਼ ਝਾਅ ਨੇ ਅਡਾਨੀ ਸਮੂਹ ਦੇ ਉਪਭੋਗਤਾ ਇਕੋਸਿਸਟਮ ਦੇ ਵਿੱਚ ਗ੍ਰਾਹਕਾਂ ਨੂੰ ਇਨਾਮ ਅਤੇ ਲਾਭ ਪ੍ਰਦਾਨ ਕਰਨ ਦੇ ਉਦੇਸ਼ ਹੈ ਜਿਹੜੇ ਉਹਦੇ 'ਤੇ ਜ਼ੋਰ ਦਿੱਤਾ ਹੈ, ਜਿਸ ਦੇ ਨਾਲ ਬੈਂਕ ਕ੍ਰੈਡਿਟ ਕਾਰਡ ਪੋਰਟਫੋਲੀਓ ਦੇ ਵਿੱਚ ਵਾਧਾ ਹੋਇਆ ਹੈ।